ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਭਾ ਲਹਿਰ ਦੇ ਵਿਦਵਾਨਾਂ ਦੇ ਵਿੱਚੋਂ ਉੱਚ ਦਮਾਲੜੇ ਵਿਦਵਾਨ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ, ਤਿਨਾਂ ਦੀ ਸਿੱਖ ਪੰਥ ਨੂੰ ਬੜੀ ਮਹਾਨ ਦੇਣ ਹੈ। ਜਿਸ ਵਕਤ ਸਿੱਖ ਆਇਡੈਂਟੀਟੀ ਦਾ ਮਸਲਾ ਖੜਾ ਹੋਇਆ ਤੇ ਉਹਨਾਂ ਨੇ ਹਮ ਹਿੰਦੂ ਨਹੀਂ ਵਰਗੀ ਕਿਤਾਬ ਲਿਖ ਕੇ ਇੱਕ ਪੱਕੀ ਲਕੀਰ ਖਿੱਚ ਦਿੱਤੀ। ਉਸ ਕਿਤਾਬ ਦੇ ਉੱਤੇ ਅੱਜ ਵੀ ਬਹੁਤ ਵੱਡਾ ਸਮੁਦਾਇ ਹੈ ਜਿਹੜਾ ਪਿੱਟ ਸਿਆਪਾ ਕਰਦਾ ਹੈ। ਫੇਰ ਉਹਨਾਂ ਨੇ ਗੁਰਛੰਦ ਦਿਵਾਕਰ, ਗੁਰਮਤਿ ਮਾਰਤੰਡ, ਰਾਜ ਧਰਮ, ਗੁਰਮਤਿ ਪ੍ਰਭਾਕਰ, ਗੁਰਮਤਿ ਸੁਧਾਕਰ, ਠੱਗ ਲੀਲਾ, ਕਈ ਹੋਰ ਵੀ ਜਿਹੜੇ ਗ੍ਰੰਥ ਨੇ ਉਹਨਾਂ ਲਿਖੇ। ਇੱਕ ਉਹਨਾਂ ਦੀ ਸ਼ਾਹਕਾਰ ਰਚਨਾ ਹੈ ਜਿਸ ਨੂੰ ਅਸੀਂ ਗੁਰਸ਼ਬਦ ਰਤਨਾਕਾਰ ਮਹਾਨ ਕੋਸ਼ ਕਰਕੇ ਜਾਣਦੇ ਹਾਂ। ਇਹ ਮਹਾਨ ਕੋਸ਼ ਜੋ ਅੱਜ ਤੋਂ ਤਕਰੀਬਨ ਸੌ ਸਾਲ ਪਹਿਲਾਂ ਲਿਖਿਆ ਗਿਆ, ਇਹ ਅੱਜ ਵੀ ਓਨਾ ਹੀ ਸਾਰਥਕ ਹੈ। ਸਿੱਖ ਇਤਿਹਾਸ, ਸਿੱਖ ਸਿਧਾਂਤ, ਸਿੱਖ ਫਲਸਫਾ ਗੁਰਮਤਿ ਦੇ ਆਸ਼ੇ ਤੋਂ ਇਹ ਇੱਕ ਨਾਯਾਬ ਤੋਹਫਾ ਹੈ ਜਿਹੜਾ ਭਾਈ ਸਾਹਿਬ ਨੇ ਪੰਥ ਦੀ ਝੋਲੀ ਦੇ ਵਿੱਚ ਪਾਇਆ ਸੀ। ਇਹ ਗ੍ਰੰਥ ਉਹਨਾਂ ਦੀ ਚੌਦਾਂ ਸਾਲ ਦੀ ਮਿਹਨਤ ਦਾ ਫਲ ਸੀਗਾ ਜੀ। ਉੱਨੀ ਸੌ ਬਾਰਾਂ ਚ ਲਿਖਣਾ ਸ਼ੁਰੂ ਕੀਤਾ, ਉੱਨੀ ਸੌ ਛੱਬੀ ਦੇ ਵਿੱਚ ਇਹ ਸੰਪੂਰਨ ਹੋਇਆ ਸੀਗਾ। ਅੱਜ ਉਹ ਤਾਰੀਖ ਹੈ ਦੀ ਜਿਸ ਦਿਨ ਗੁਰੂ ਮਹਾਰਾਜ ਦੇ ਸਨਮੁਖ ਅਰਦਾਸ ਕਰਕੇ ਭਾਈ ਸਾਹਿਬ ਨੇ ਇਹ ਗ੍ਰੰਥ ਹੈ ਜਿਹੜਾ ਉਹਦੀ ਆਰੰਭਤਾ ਕੀਤੀ ਸੀ ਉੱਨੀ ਸੌ ਬਾਰਾਂ ਈਸਵੀ ਦੇ ਵਿੱਚ। ਇਹ ਗ੍ਰੰਥ ਹੋਂਦ ਵਿੱਚ ਕਿਵੇਂ ਆਇਆ, ਇਹਦਾ ਜ਼ਿਕਰ ਭਾਈ ਸਾਹਿਬ ਨੇ ਆਪ ਕੀਤਾ ਹੋਇਆ ਹੈ ਜੀ। ਉਹ ਕੀ ਲਿਖਦੇ ਆ, ਮੈਂ ਤੁਹਾਡੇ ਨਾਲ ਪੜ੍ਹ ਕੇ ਸਾਂਝਾ ਕਰਾਂਗਾ। ਸੰਮਤ ਉੱਨੀ ਸੌ ਪਚਵੰਜਾ ਵਿੱਚ ਪੰਡਤ ਤਾਰਾ ਸਿੰਘ ਜੀ ਦਾ ਗੁਰੂ ਗਿਰਾਰਥ ਕੋਸ਼ ਅਤੇ ਸੰਮਤ ਉੱਨੀ ਸੌ ਸਤਵੰਜਾ ਵਿੱਚ ਭਾਈ ਹਜ਼ਾਰਾ ਸਿੰਘ ਜੀ ਦਾ ਸ੍ਰੀ ਗੁਰੂ ਗ੍ਰੰਥ ਕੋਸ਼ ਪੜ੍ਹ ਕੇ ਮੈਨੂੰ ਸੰਕਲਪ ਫੁਰਿਆ ਕਿ ਇਹਨਾਂ ਕੋਸ਼ਾਂ ਵਿੱਚ ਜੋ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਹੀਂ ਆਏ ਉਹ ਸ਼ਾਮਲ ਕਰਕੇ ਅਰ ਤਥਾ ਮਾਤਰਾ ਕ੍ਰਮ ਅਨੁਸਾਰ ਸ਼ਬਦ ਜੋੜ ਕੇ ਇੱਕ ਉੱਤਮ ਕੋਸ਼ ਲਿਖਿਆ ਜਾਵੇ ਜਿਸ ਤੋਂ ਵਿਸ਼ੇਸ਼ ਲਾਭ ਹੋ ਸਕੇ। ਇਸ ਮਨੋਰਥ ਦੀ ਸਫਲਤਾ ਲਈ ਮੈਂ ਵਿਚਾਰ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਆਰੰਭਿਆ, ਜਿਸ ਦੀ ਸਮਾਪਤੀ ਪੰਜਾਂ ਵਰ੍ਹਿਆਂ ਵਿੱਚ ਹੋਈ।
ਜਦ ਮੈਂ ਸ਼ਬਦਾਂ ਨੂੰ ਕ੍ਰਮ ਅਨੁਸਾਰ ਜੋੜਨ ਲੱਗਾ ਤਾਂ ਇਨਸਾਈਕਲੋਪੀਡੀਆ ਬ੍ਰਿਟੇਨਿਕਾ ਨੂੰ ਵੇਖ ਕੇ ਚਿੱਤ ਵਿੱਚ ਆਈ ਕਿ ਸਿੱਖ ਸਾਹਿਤਯ ਦਾ ਵੀ ਇੱਕ ਅਜਿਹਾ ਕੋਸ਼ ਹੋਣਾ ਚਾਹੀਏ, ਜਿਸ ਵਿੱਚ ਸਾਰੇ ਸਿੱਖ ਮਤ ਸੰਬੰਧੀ ਗ੍ਰੰਥਾਂ ਦੇ ਸਰਬ ਪ੍ਰਕਾਰ ਦੇ ਸ਼ਬਦਾਂ ਦਾ ਯੋਗਿਆ ਰੀਤੀ ਨਾਲ ਨਿਰਣਾ ਕੀਤਾ ਹੋਵੇ। ਸੰਮਤ ਉੱਨੀ ਸੌ ਤਰੇਹਠ ਵਿੱਚ ਮੈਂ ਦਸਮ ਗ੍ਰੰਥ ਦਾ ਪਾਠ ਸ਼ੁਰੂ ਕੀਤਾ ਅਰ ਉਸ ਦੀ ਸਮਾਪਤੀ ਪਿੱਛੋਂ ਭਾਈ ਗੁਰਦਾਸ ਜੀ ਦੀ ਬਾਣੀ, ਭਾਈ ਨੰਦ ਲਾਲ ਜੀ ਦੀ ਰਚਨਾ ਸਰਬਲੋਹ ਪ੍ਰਕਾਸ਼, ਗੁਰਸ਼ੋਭਾ, ਭਾਈ ਮਨੀ ਸਿੰਘ ਜੀ ਦੀਆਂ ਸਾਖੀਆਂ, ਗੁਰਮਹਿਮਾ ਪ੍ਰਕਾਸ਼, ਗੁਰਵਿਲਾਸ, ਗੁਰੂ ਨਾਨਕ ਪ੍ਰਕਾਸ਼, ਗੁਰੂ ਪ੍ਰਤਾਪ ਸੂਰਿਆ, ਪੰਥ ਪ੍ਰਕਾਸ਼, ਜਨਮ ਸਾਖੀਆਂ, ਗੁਰਪਦ ਪ੍ਰੇਮ ਪ੍ਰਕਾਸ਼, ਰਹਿਤਨਾਮੇ, ਗੁਰਬਾਣੀ ਦੇ ਟੀਕੇ ਅਤੇ ਅਨੇਕ ਇਤਿਹਾਸ ਯਥਾਕ੍ਰਮ ਪੜ੍ਹ ਕੇ ਸ਼ਬਦ ਨੋਟ ਕੀਤੇ। ਤੁਸੀਂ ਭਾਈ ਸਾਹਿਬ ਦੀ ਮਿਹਨਤ ਦੇਖੋ ਹਨਾ, ਕਿੰਨੀ ਲਗਨ ਦੇ ਨਾਲ ਉਹਨਾਂ ਨੇ ਇਹ ਕਾਰਜ ਕੀਤਾ। ਨਾਲ ਲਿਖਦੇ ਨੇ, ਅਰ ਸ਼ਬਦ ਗਾਇਨ ਸੰਬੰਧੀ ਸਾਰੇ ਅੰਗਾਂ ਤੇ ਪੂਰਨ ਵਿਚਾਰ ਕਰਕੇ ਸਮੇਂ-ਸਮੇਂ ਪਰ ਸ਼੍ਰੋਮਣੀ ਵਿਦਵਾਨਾਂ ਨਾਲ ਸੰਮਤੀ ਮੇਲ ਕੇ ਅਨੇਕ ਸ਼ਬਦਾਂ ਦੇ ਯਥਾਰਥ ਅਰਥ ਅਤੇ ਭਾਵ ਲੱਭਣ ਵਿੱਚ ਸਫਲਤਾ ਪ੍ਰਾਪਤ ਕੀਤੀ। ਸ੍ਰੀ ਇੱਕ ਸੌ ਅੱਠ ਮਾਨ ਮਹਾਰਾਜਾ ਸਰ ਹੀਰਾ ਸਿੰਘ ਸਾਹਿਬ ਮਾਲਵਿੰਦਰ ਬਹਾਦਰ ਨਾਭਾਪਤੀ ਦਾ ਦੇਹਾਂਤ ਹੋਣ ਪਿੱਛੋਂ ਕਈ ਕਾਰਨਾਂ ਕਰਕੇ ਅਠਾਈ ਵੈਸਾਖ ਸੰਮਤ ਉੱਨੀ ਸੌ ਉਣੱਤਰ ਭਾਵ ਦਸ ਮਈ ਸੰਨ ਉੱਨੀ ਸੌ ਬਾਰਾਂ ਨੂੰ ਮੈਂ ਰਿਆਸਤ ਦੀ ਅਹਿਲਕਾਰੀ ਛੱਡ ਕੇ ਗਰਮੀ ਕੱਟਣ ਲਈ ਕਸ਼ਮੀਰ ਚਲਾ ਗਿਆ ਅਰ ਉੱਥੇ ਹੀ ਵੀਹ ਮਈ ਨੂੰ ਅਰਦਾਸਾ ਸੋਧ ਕੇ ਗੁਰਸ਼ਬਦ ਰਤਨਾਕਾਰ ਮਹਾਨ ਕੋਸ਼ ਲਿਖਣਾ ਆਰੰਭਿਆ, ਜੋ ਪੱਚੀ ਮਾਘ ਸੰਮਤ ਉੱਨੀ ਸੌ ਬਿਆਸੀ ਛੇ ਫਰਵਰੀ ਸੰਨ ਉੱਨੀ ਸੌ ਛੱਬੀ ਨੂੰ ਪੂਰਨ ਹੋਇਆ। ਇਸ ਨੂੰ ਛਾਪਣ ਦੇ ਉੱਤੇ ਤਕਰੀਬਨ ਚਾਰ ਸਾਲ ਲੱਗੇ। ਸੁਦਰਸ਼ਨ ਪ੍ਰੈਸ ਜਿਹੜੀ ਧਨੀ ਰਾਮ ਚਾਤ੍ਰਿਕ ਉਹਨਾਂ ਦੀ ਸੀ, ਉਹਦੇ ਵਿੱਚ ਇਹ ਗ੍ਰੰਥ ਛਪਦਾ ਹੈਗਾ। ਇਹਨੂੰ ਛਪਵਾਉਣ ਦਾ ਸਾਰਾ ਖਰਚਾ ਜਿਹੜਾ ਉਹ ਪਟਿਆਲੇ ਵਾਲੇ ਰਾਜੇ ਨੇ ਚੁੱਕਿਆ ਸੀਗਾ। ਮੁੱਢਲੇ ਰੂਪ ਦੇ ਵਿੱਚ ਇਹ ਚਾਰ ਜਿਲਦਾਂ ਦੇ ਵਿੱਚ ਛਪਿਆ। ਮੈਂ ਕਿਸੇ ਦਿਨ ਉਹਨਾਂ ਦੇ ਤੁਹਾਨੂੰ ਦਰਸ਼ਨ ਵੀ ਕਰਵਾਵਾਂਗਾ। ਜਿਹੜਾ ਇਹਦਾ ਪਹਿਲਾ ਸਰੂਪ ਹੈਗਾ ਮਹਾਨ ਕੋਸ਼ ਦਾ, ਬਹੁਤ ਹੀ ਸੋਹਣਾ ਛਪਿਆ ਹੋਇਆ ਹੈ, ਜਿੰਨਾ ਕਹੀਏ ਓਨਾ ਹੀ ਥੋੜ੍ਹਾ ਹੈ। ਇਸ ਕੰਮ ਦੇ ਵਿੱਚ ਭਾਈ ਸਾਹਿਬ ਨੂੰ ਮੋਹਨ ਸਿੰਘ ਜੀ ਵੈਦ, ਪ੍ਰਿੰਸੀਪਲ ਧਰਮਾਨੰਦ ਸਿੰਘ, ਪ੍ਰਿੰਸੀਪਲ ਤੇਜਾ ਸਿੰਘ, ਹੋਰ ਵੀ ਜਿਹੜੇ ਉਸ ਵਕਤ ਦੇ ਸਿਰ ਕੱਢਵੇਂ ਵਿਦਵਾਨ ਸਨ, ਸਮੇਂ-ਸਮੇਂ ਦੇ ਉੱਤੇ ਸਹਿਯੋਗ ਦਿੰਦੇ ਰਹੇ। ਭਾਈ ਸ਼ਮਸ਼ੇਰ ਸਿੰਘ ਅਸ਼ੋਕ ਉਹਨਾਂ ਨੇ ਵੀ ਬੜਾ ਸਾਥ ਦਿੱਤਾ। ਈਵਨ ਵੰਡ ਦੇ ਪਿੱਛੋਂ ਜਦੋਂ ਮਹਿਕਮਾ ਪੰਜਾਬੀ ਨੇ ਪਹਿਲੀ ਵਾਰੀ ਇਸ ਗ੍ਰੰਥ ਨੂੰ ਮੁੜ ਤੋਂ ਛਾਪਣ ਦਾ ਅਹਿਦ ਕੀਤਾ ਤੇ ਇਸ ਗ੍ਰੰਥ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੋਧਣ ਦੀ ਕਿਰਿਆ ਤੇ ਵਾਧੇ ਵਿੱਚ ਮੇਲਣ ਦੀ ਕਿਰਿਆ ਵਾਹਿਦ ਇੱਕੋ ਇਨਸਾਨ ਕਰ ਸਕਿਆ, ਉਹ ਹੈ ਭਾਈ ਕਾਹਨ ਸਿੰਘ ਨਾਭਾ ਦਾ ਸ਼ਾਗਿਰਦ ਸ਼ਮਸ਼ੇਰ ਸਿੰਘ ਅਸ਼ੋਕ। ਇਹ ਕੇਵਲ ਉਹਨਾਂ ਦੇ ਹਿੱਸੇ ਆਇਆ। ਅੱਜ ਯੂਨੀਵਰਸਿਟੀ ਪੰਜਾਬੀ ਤੁਸੀਂ ਦੇਖੋ, ਹੋਰ ਦੇਖੋ, ਕਈ ਛਾਪ ਰਹੇ ਆ, ਬਹੁਤ ਤਰੁੱਟੀਆਂ ਹੈਗੀਆਂ, ਗਲਤੀਆਂ ਹੈਗੀਆਂ ਥਾਂ ਪੁਰ ਥਾਂ ਉਹਨਾਂ ਦੇ ਅੰਦਰ। ਭਾਈ ਕਾਹਨ ਸਿੰਘ ਨਾਭਾ ਦੀ ਇਹ ਮਹਾਨ ਤੇ ਨਾਯਾਬ ਲਿਖਤ ਕੌਮ ਦੀ ਝੋਲੀ ਪਾਉਣ ਕਰਕੇ ਅਸੀਂ ਉਹਨਾਂ ਨੂੰ ਸਤਿਕਾਰ ਦਿੰਨੇ ਆ। ਅੱਜ ਦੇ ਦਿਨ ਵੀਹ ਮਈ ਉੱਨੀ ਸੌ ਬਾਰਾਂ ਈਸਵੀ ਨੂੰ ਉਹਨਾਂ ਨੇ ਅਰਦਾਸ ਕਰਕੇ ਇਹ ਗ੍ਰੰਥ ਲਿਖਣਾ ਸ਼ੁਰੂ ਕੀਤਾ ਸੀ। ਹਰ ਘਰ ਵਿੱਚ ਇਹਦੀ ਕਾਪੀ ਹੋਣੀ ਲਾਜ਼ਮੀ ਹੈ। ਅੱਜ ਦੇ ਸਮੇਂ ਵਿੱਚ ਕੋਸ਼ ਲਿਖ ਲੈਣੇ ਬਹੁਤ ਸੌਖੇ ਹੈ, ਪਰ ਅੱਜ ਤੋਂ ਸੌ ਸਾਲ ਪਹਿਲਾਂ ਜਾ ਕੇ ਦੇਖੋ ਜਦੋਂ ਇਹ ਕੋਸ਼ ਲਿਖਿਆ ਗਿਆ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।